ਅੱਜ ਸ਼ਾਮ ਦੇ 6 ਵੱਜ ਗਏ ਆ। ਦੇਖ ਸਕਦੇ ਹੋ ਤੁਸੀਂ, ਮੌਸਮ ਬਹੁਤ ਜ਼ਬਰਦਸਤ, ਹਨੇਰੀ, ਤੂਫਾਨ। ਟਾਈਮ 6 ਦਾ, 6 ਵੱਜ ਚੁੱਕੇ ਆ। ਅਸੀਂ ਇਸ ਟਾਈਮ ਪੈਟਰੋਲ ਪੰਪ ਤੇ ਖੜ੍ਹੇ ਹਾਂ, ਪੁਰਾਣੇ ਸ਼ਾਲੇ। ਬਹੁਤ ਜ਼ਿਆਦਾ ਹਨੇਰੀ ਤੂਫਾਨ ਦੀ ਵਜ੍ਹਾ ਕਰਕੇ ਮਿੱਟੀ ਘੱਟੇ ਦੇ ਵਿੱਚ ਲਾਈਟਾਂ ਗੱਡੀਆਂ ਦੀਆਂ ਜਗਦੀਆਂ ਜਾ ਰਹੀਆਂ। ਹਨੇਰਾ ਦਿਨੇ ਹੀ ਹੋ ਚੁੱਕਾ ਆ। ਬਹੁਤ ਭਿਆਨਕ ਤੂਫਾਨ ਹੈ। ਦੇਖ ਸਕਦੇ ਹੋ ਕਿ ਕੁਛ ਵੀ ਨਜ਼ਰ ਨਹੀਂ ਆ ਰਿਹਾ। ਦਿਨੇ ਹੀ ਟਾਈਮ 6 ਦਾ ਟਾਈਮ ਹੈ। ਨਹੀਂ, ਉੱਥੇ ਬੈਠਦੇ ਆ, ਰੁਕਦੇ ਆ ਥੋੜ੍ਹੀ ਦੇਰ। ਪਤਾ ਕਿਉਂ? ਕਿਉਂਕਿ ਹਨੇਰਾ ਬਹੁਤ ਹੈ, ਤੂਫਾਨ ਜ਼ਬਰਦਸਤ ਆ। ਤੇ ਮੈਂ ਤਾਂ ਕਹਿੰਦਾ ਇੱਥੇ ਰੁਕ ਜਾਂਦਾ ਤਾਂ ਵੀ ਕੋਈ ਗੱਲ ਨਹੀਂ, ਭਾਵੇਂ ਬੇਸ਼ੱਕ। ਤੁਹਾਡੇ ਸਾਹਮਣੇ ਹੀ ਲਾਈਟਾਂ ਜਗਦੀਆਂ ਆਣੀਆਂ, ਟਾਈਮ 6 ਦਾ ਆ। ਮੇਰਾ ਭਰਾ ਬਿਲਕੁਲ ਅਰਾਮ ਨਾਲ ਚੱਲੀਂ। ਸ਼ਨੀਵਾਰ ਦਾ ਦਿਨ, 6 ਵਜੇ ਦਾ ਟਾਈਮ, ਬਹੁਤ ਹੀ ਜ਼ਬਰਦਸਤ ਤੂਫਾਨ ਜੋ ਕਿ ਆ ਚੁੱਕਾ ਹੈ ਪੁਰਾਣੇ ਸ਼ਾਲੇ। ਸਾਰੇ ਪਾਸੇ ਦੇਖ ਸਕਦੇ ਹੋ, ਭਿਅੰਕਰ ਤੂਫਾਨ ਦੀ ਵਜ੍ਹਾ ਕਰਕੇ ਆਉਣ ਜਾਣ ਦੇ ਵਿੱਚ ਰਾਹਗੀਰਾਂ ਨੂੰ ਵੀ ਪ੍ਰੋਬਲਮ। ਗੱਡੀਆਂ ਜਾ ਰਹੀਆਂ ਲਾਗੋਂ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਮਦਨ ਸਿੰਘ। ਤੁਸੀਂ ਦੇਖ ਰਹੇ ਹੋ RPN news media. ਅਸੀਂ ਇਸ ਵੇਲੇ ਛਾਲੇ ਆਏ, ਪੁਰਾਣੇ ਛਾਲੇ ਆਏ ਹੋਏ ਹਾਂ ਤੇ ਇੱਥੇ ਇੰਨਾ ਕੁ ਜ਼ਬਰਦਸਤ ਤੂਫਾਨ ਹੈ, 6 ਵੱਜ ਚੁੱਕੇ ਆ ਤੇ ਬਹੁਤ ਹੀ ਜ਼ਿਆਦਾ ਭਿਅੰਕਰ ਤੂਫਾਨ ਹੈ। ਇੱਥੇ ਮੋਟਰਸਾਈਕਲਾਂ ਵਾਲੇ ਵੀ, ਗੱਡੀਆਂ ਵਾਲੇ ਵੀ ਬੜੇ ਡਰ ਡਰ ਕੇ ਜਾ ਰਹੇ ਆ, ਕੁਛ ਵੀ ਹੋ ਸਕਦਾ ਹੈ। ਤੇ ਜਿੱਥੇ ਜਿੱਥੇ ਮੇਰੇ ਵੀਰ ਕੋਈ ਹੈ, ਉੱਥੇ ਉੱਥੇ ਖੜ੍ਹ ਜਾਓ ਤੁਸੀਂ, ਤੂਫਾਨ ਬਹੁਤ ਜ਼ਿਆਦਾ ਹੈ।
ਪੁਰਾਣਾ ਸ਼ਾਲਾ ਅੱਡਾ ਚੌਂਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪਾਣੀ ਹੀ ਪਾਣੀ। ਇੰਨੀ ਜ਼ਬਰਦਸਤ ਬਾਰਿਸ਼ ਲੱਗੀ ਹੋਈ ਆ ਕਿ ਪਾਣੀ ਹੀ ਪਾਣੀ, ਚਾਰੇ ਪਾਸੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ।
ਇਹੋ ਜਿਹੀ ਬਾਰਿਸ਼ ਬਹੁਤ ਤੇਜ਼ ਹੋਣ ਦੇ ਬਾਵਜੂਦ ਵੀ ਜਿਹੜੇ ਰਾਹਗੀਰ ਆ, ਉਹ ਰੁਕਣ ਦਾ ਨਾਂ ਹੀ ਨਹੀਂ ਲੈ ਰਹੇ। ਇੰਨੀ ਤੇਜ਼ ਹਨੇਰੀ ਆ, ਤੂਫਾਨ ਆ, ਰਸਤੇ 'ਚ ਦਰਖਤ ਨੇ ਰੋਡ ਤੇ, ਕਿਸੇ ਦਾ ਵੀ ਨੁਕਸਾਨ ਹੋ ਸਕਦਾ। ਪਰ ਤੁਸੀਂ ਦੇਖੋ ਬਾਰਿਸ਼, ਇੰਨੀ ਤੇਜ਼ ਬਾਰਿਸ਼। ਪਾਣੀ ਪਾਣੀ ਹੋ ਚੁੱਕਾ। ਮੌਸਮ ਨੇ ਬਦਲਿਆ ਆਪਣਾ ਰੁਖ, ਅੱਤ ਦੀ ਗਰਮੀ ਤੋਂ ਲੋਕਾਂ ਨੂੰ ਰਾਹਤ। ਬਹੁਤ ਤੇਜ਼ ਬਾਰਿਸ਼, ਹਨੇਰੀ। ਆਉਣ ਵਾਲੇ ਰਾਹਗੀਰਾਂ ਦੇ ਲਈ ਬਹੁਤ ਪਰੇਸ਼ਾਨੀ ਹੈ। ਜਿਹੜਾ ਵੀ ਕੋਈ ਵੀਰ ਭਰਾ ਇਹੋ ਜਿਹੀ ਬਾਰਿਸ਼ ਦੇ ਵਿੱਚ ਬਾਈਕ 'ਤੇ ਜਾਂ ਮੋਟਰਸਾਈਕਲ ਚਲਾ ਰਿਹਾ, ਉਹ ਨਾ ਇੰਨਾ ਮਤਲਬ ਆਪਣੇ ਆਪ ਦੇ ਨਾਲ ਇਸ ਤਰ੍ਹਾਂ ਨਾ ਕਰਿਆ ਕਰੋ, ਰੁਕ ਜਾਇਆ ਕਰੋ ਸੇਫ ਜਗ੍ਹਾ ਦੇਖ ਕੇ। ਇੰਨੀ ਜ਼ਬਰਦਸਤ ਬਾਰਿਸ਼ ਆ, ਤੂਫਾਨ ਆ, ਹਨੇਰੀ ਆ, ਦੇਖ ਸਕਦੇ ਹੋ ਤੁਸੀਂ। ਕਿਉਂ ਇਸ ਤਰ੍ਹਾਂ ਕਰਦੇ ਆਪਣੇ ਆਪ ਨਾਲ? ਜੀਵਨ ਬਹੁਤ ਅਨਮੋਲ ਹੈ, ਜ਼ਿੰਦਗੀ ਬਹੁਤ ਕੀਮਤੀ ਆ। ਆਪਣੀ ਜ਼ਿੰਦਗੀ ਦਾ ਖਿਲਵਾੜ ਨਾ ਕਰਿਆ ਕਰੋ। ਬੇਨਤੀ ਕਰਦਾ, ਕਿਰਪਾ ਕਰਕੇ ਇੱਕ ਸੇਫ ਜਗ੍ਹਾ ਦੇਖ ਕੇ ਰੁਕ ਜਾਇਆ ਕਰੋ।